ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬੜੇ ਹੀ ਭਾਰੀ ਮਨ ਦੇ ਨਾਲ ਅਸੀਂ ਇਹ ਖਬਰ ਪੇਸ਼ ਕਰਨ ਜਾ ਰਹੇ ਹਾਂ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਬੀਤੇ ਦਿਨ ਸ਼ਾਮ ਨੂੰ ਪੂਰੇ ਪੰਜਾਬ ਦੇ ਵਿੱਚ ਕਾਫੀ ਹਨੇਰ ਝੱਖੜ ਤੂਫਾਨ ਕਾਰਨ ਲੋਕਾਂ ਦਾ ਨੁਕਸਾਨ ਹੋਇਆ ਹੈ। ਇਸੇ ਤਰ੍ਹਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਪਿੰਡ ਬੱਲੋਵਾਲ ਵਿਖੇ ਬੀਤੀ ਸ਼ਾਮ ਛੇ ਵਜੇ ਕਰੀਬ ਤੂਫਾਨ ਆਉਣ ਕਾਰਨ ਇੱਕ ਸੁੱਕੇ ਗੋਹੇ ਦੀ ਰੂੜੀ ਨੂੰ ਅੱਗ ਲੱਗ ਜਾਂਦੀ ਹੈ। ਰੱਬ ਜਾਣਦਾ ਹੈ ਕਿ ਇਹ ਅੱਗ ਕਿਸੇ ਵੱਲੋਂ ਲਗਾਈ ਗਈ ਸੀ ਜਾਂ ਉੱਪਰੋਂ ਤਾਰਾਂ ਲੰਘ ਰਹੀਆਂ ਹਨ ਤੇ ਸ਼ਾਰਟ ਸਰਕਟ ਕਾਰਨ ਇਹ ਅੱਗ ਲੱਗੀ ਹੈ। ਸੋ ਅੱਗ ਦੀਆਂ ਛੋਟੀਆਂ-ਛੋਟੀਆਂ ਚੰਗਿਆੜੀਆਂ, ਛੋਟੇ-ਛੋਟੇ ਗੋਲੇ ਲੋਕਾਂ ਦੇ ਘਰਾਂ ਵਿੱਚ ਡਿੱਗਣੇ ਸ਼ੁਰੂ ਹੋ ਜਾਂਦੇ ਹਨ ਅਤੇ ਨਾਲ ਦੇ ਘਰ ਸਰਦਾਰ ਜਗੀਰ ਸਿੰਘ ਪੁੱਤਰ ਬਚਨ ਸਿੰਘ ਦੇ ਘਰ ਇਹ ਚੰਗਿਆੜੀਆਂ ਡਿੱਗਦੀਆਂ ਹਨ ਅਤੇ ਨਾਲ ਹੀ ਡੰਗਰਾਂ ਦੇ ਢਾਰੇ ਨੂੰ ਅੱਗ ਲੱਗ ਜਾਂਦੀ ਹੈ। ਦੇਖਦੇ ਹੀ ਦੇਖਦੇ ਇਹ ਲਾਟਾਂ ਦੀ ਚਪੇਟ ਵਿੱਚ ਉਹਨਾਂ ਦੇ ਛੇ ਡੰਗਰ ਆ ਜਾਂਦੇ ਹਨ, ਜਿਨ੍ਹਾਂ ਵਿੱਚੋਂ ਉਹਨਾਂ ਦੇ ਦੋ ਡੰਗਰਾਂ ਦੀ ਮੌਤ ਹੋ ਗਈ ਹੈ ਤੇ ਬਾਕੀ ਚਾਰ ਬੁਰੀ ਤਰ੍ਹਾਂ ਝੁਲਸ ਗਏ ਹਨ। ਸਰਦਾਰ ਜਗੀਰ ਸਿੰਘ ਹੁਣਾਂ ਨੇ ਬੜੇ ਹੀ ਦੁਖੀ ਮਨ ਦੇ ਨਾਲ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਡਾ ਕਾਫੀ ਨੁਕਸਾਨ ਹੋ ਚੁੱਕਾ ਹੈ ਅਤੇ ਅਸੀਂ ਪੰਜਾਬ ਸਰਕਾਰ ਕੋਲੋਂ ਗੁਹਾਰ ਲਗਾਉਂਦੇ ਹਾਂ ਕਿ ਕਿਸੇ ਨਾ ਕਿਸੇ ਰੂਪ ਵਿੱਚ ਸਾਡੀ ਮਦਦ ਕੀਤੀ ਜਾਵੇ। ਵਧੇਰੇ ਜਾਣਕਾਰੀ ਲਈ ਦੇਖਦੇ ਰਹੋ ਤੁਹਾਡਾ ਆਪਣਾ Majhel TV.
ਇਹ ਭਾਜੀ, ਆਪਾਂ ਅੱਜ ਬੱਲੋਵਾਲੀ ਤੁਸੀਂ ਪਹੁੰਚੇ ਹੋਏ ਜੇ ਤੇ ਜਿਹੜੇ ਨੁਕਸਾਨ ਹੋਇਆ ਵਾ ਆਪਣੇ ਪਸ਼ੂਆਂ ਦਾ ਕੱਲ੍ਹ ਹਨੇਰੀ ਦੇ ਵਿੱਚ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋਏ ਜੀ?
ਇਹ ਜੀ ਬਹੁਤ ਹੀ ਮਾੜੀ ਗੱਲ ਹੋਈ ਆ। ਕੱਲ੍ਹ ਸ਼ਾਮੀ ਜਿਹੜਾ ਹਨੇਰੀ ਝੱਖੜ ਜਿਹੜਾ ਆਉਣ ਦੇ ਨਾਲ ਨਾਲ ਜਿਹੜੀ ਕੁਦਰਤੀ ਮਾਰ ਪਈ ਆ ਇਸ ਪਰਿਵਾਰ ਨੂੰ, ਇਹਨਾਂ ਦੇ ਵਿੱਚ ਜਿਹੜੇ ਆ ਛੇ ਪਸ਼ੂ ਜਿਹੜੇ ਬੁਰੀ ਤਰ੍ਹਾਂ ਜਲ ਚੁੱਕੇ ਆ, ਜਿਹੜੇ ਅਸੀਂ ਆ ਕੇ ਦੇਖਿਆ, ਜਿਹਦੇ ਵਿੱਚੋਂ ਦੋਵਾਂ ਦੀ ਬਿਲਕੁਲ ਡੈਥ ਹੋ ਗਈ ਆ ਤੇ ਦੋ ਜਿਹੜੀਆਂ ਮੱਝਾਂ ਜਿਹੜੀਆਂ ਉਹ ਵੀ ਅੱਸੀ ਪਰਸੈਂਟ ਤੱਕ ਜਿਹੜੀਆਂ ਝੁਲਸ ਗਈਆਂ, ਦੋ ਕੱਟੀਆਂ ਜਿਹੜੀਆਂ ਉਹ ਵੀ ਕੋਈ ਪਝੱਤਰ ਤੋਂ ਅੱਸੀ ਪਰਸੈਂਟ ਤੱਕ ਝੁਲਸੀਆਂ ਹੋਈਆਂ। ਤੇ ਇਸ ਪਰਿਵਾਰ ਨੇ ਕਰਜ਼ਾ ਲੈ ਕੇ ਜਿਹੜੇ ਪਸ਼ੂ ਬਣਾਇਆ, ਜਿਹੜੇ ਪਸ਼ੂ ਪਾਏ ਹੋਏ ਸੀ, ਤੇ ਇਹਨਾਂ ਦੇ ਨਾਲ ਬਹੁਤ ਹੀ ਮਾੜੀ ਘਟਨਾ ਵਾਪਰੀ ਆ ਤੇ ਆਪਣਾ ਰੋਜੀ ਰੋਟੀ ਦਾ ਜਿਹੜਾ ਇਹਨਾਂ ਦਾ ਬਹੁਤ ਨੁਕਸਾਨ ਹੋਇਆ ਤੇ ਕੁਦਰਤੀ ਮਾਰ ਜਿਹੜੀ ਇਹਨਾਂ ਨੂੰ ਜਿਹੜੀ ਪਈ ਆ। ਇਹਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਵੱਲੋਂ ਤੇ ਸਰਦਾਰ ਜਗਵਿੰਦਰਪਾਲ ਸਿੰਘ ਜੀ ਜੱਗਾ ਮਜੀਠੀਆ ਵੱਲੋਂ ਜਿਹੜਾ ਸਾਨੂੰ ਭੇਜਿਆ ਗਿਆ ਤੇ ਉਹਨਾਂ ਨੂੰ ਇਹ ਸਾਰੀ ਰਿਪੋਰਟ ਜਿਹੜੀ ਦੇ ਦਿੱਤੀ ਗਈ ਆ। ਉਹ ਜਲਦੀ ਵੀ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ, ਆਪਣੇ ਡੀਸੀ ਮੈਡਮ ਨਾਲ ਜਿਹੜੀ ਗੱਲਬਾਤ ਕਰਕੇ ਪਰਿਵਾਰ ਨੂੰ ਮੁਆਵਜ਼ਾ ਜਿਹੜਾ ਦਿੱਤਾ ਜਾਵੇਗਾ ਤੇ ਆਉਣ ਵਾਲੇ ਸਮੇਂ ਵਿੱਚ ਵੀ ਇਸ ਪਰਿਵਾਰ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਖੜੀ ਹੈ।
ਠੀਕ ਹੈ ਜੀ, ਧੰਨਵਾਦ ਜੀ।